ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਰਨਾਲਾ ਅਤੇ ਗਿੱਦੜਬਾਹਾ ਵਿੱਚ ਹੋ ਰਹੀਆਂ ਜਿਮਨੀ ਚੋਣਾਂ ਦੇ ਪ੍ਰਚਾਰ ਲਈ ਚੋਣ ਰੈਲੀ ਨੂੰ ਸੰਬੋਧਨ ਕਰ ਰਹੇ ਨੇ। ਇਸ ਦੌਰਾਨ ਜਿੱਥੇ ਮੁੱਖ ਮੰਤਰੀ ਚੋਣ ਵਾਅਦੇ ਕਰ ਸਕਦੇ ਨੇ, ਉੱਥੇ ਹੀ ਉਹਨਾਂ ਦੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸ ਤੇ ਸਾਡੇ ਚੈਨਲ ਵੱਲੋਂ ਖਾਸ ਰਿਪੋਰਟ ਪੇਸ਼ ਕੀਤੀ ਗਈ ਹੈ।
ਪੰਜਾਬ ਦੇ ਵਿੱਚ ਹੋ ਰਹੀ ਜਿਮਨੀ ਚੋਣਾਂ ਦਰਮਿਆਨ ਅੱਜ ਅਰਵਿੰਦ ਕੇਜਰੀਵਾਲ ਬਰਨਾਲਾ ਅਤੇ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਕਰਨ ਆਉਣਗੇ। ਬਰਨਾਲਾ ਦੀ ਜੇ ਗੱਲ ਕੀਤੀ ਜਾਵੇ ਤੇ ਇੱਥੇ ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਵੀ ਆਣਗੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਅਸੀਂ ਬਰਨਾਲਾ ਦੀ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਅੱਜ ਸੀਐਮ ਭਗਵੰਤ ਸਿੰਘ ਮਾਨ ਔਰ ਦਿੱਲੀ ਦੇ ਸਾਬਕਾ ਸੀਐਮ ਅਤੇ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਇੱਥੇ ਆ ਕੇ ਜਨਤਾ ਨੂੰ ਸੰਬੋਧਨ ਕਰਨਗੇ ਔਰ ਹਰਿੰਦਰ ਸਿੰਘ ਧਾਲੀਵਾਲ ਜਿਹੜੇ ਇੱਥੇ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਤੁਸੀਂ ਮੈਂ ਤਸਵੀਰਾਂ ਰਾਹੀਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਖਾਵੇ ਕਿ ਲੋਕ ਜਿਹੜੇ ਨੇ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਸਮਰਥਕ ਨੇ, ਵੋਲੰਟੀਅਰ ਨੇ, ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪੁੱਜਣਾ ਸ਼ੁਰੂ ਹੋ ਗਏ ਨੇ। ਸਮਾਂ ਜਿਹੜਾ ਦੱਸਿਆ ਜਾ ਰਿਹਾ ਇੱਕ ਤੋਂ ਡੇਢ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਕਿ ਉਹ ਕੇਜਰੀਵਾਲ ਔਰ ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਉਹ ਇੱਥੇ ਪੁੱਜੇਗੀ ਔਰ ਉਮੀਦਵਾਰਾਂ ਦੇ ਬਾਰੇ ਜਿਹੜਾ ਚੋਣ ਪ੍ਰਚਾਰ ਕਰਨਗੇ। ਔਰ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਨੂੰ ਸੁਣਨ ਵਾਸਤੇ ਵੀ ਲੋਕ ਜਿਹੜੇ ਨੇ ਇੱਥੇ ਹੁੰਮ ਹੁਮਾ ਕੇ ਜਿਹੜੇ ਉਹ ਪੁੱਜ ਰਹੇ ਨੇ, ਕਿਉਂਕਿ ਭਗਵੰਤ ਸਿੰਘ ਮਾਨ ਇੱਕ ਆਪਣੇ ਹੀ ਅੰਦਾਜ਼ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ, ਵਿਰੋਧੀਆਂ ਨੂੰ ਨਿਸ਼ਾਨੇ ਤੇ ਲੈਂਦੇ ਨੇ, ਸਿਆਸੀ ਨਿਸ਼ਾਨੇ ਜਿਹੜੇ ਉਹਨਾਂ ਤੇ ਲਗਾਉਂਦੇ ਨੇ। ਲੋਕ ਜਿਹੜੇ ਨੇ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਅੱਜ ਇੱਥੇ ਚੋਣ ਪ੍ਰਚਾਰ ਜਿਹੜਾ ਇੱਥੇ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਪਹਿਲਾਂ ਤੇ ਮਾਹੌਲ ਕਿਸ ਤਰ੍ਹਾਂ ਦਾ ਇੱਥੇ?
ਇਧਰ ਪੁੱਛੋ ਹੁਣ।
ਚਲੋ ਤੁਸੀਂ ਦੱਸੋ ਸਰ, ਖੜੇ ਹੋ ਜਾਓ ਜਰਾ। ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ, ਕੀ ਲੱਗਦਾ ਤੁਹਾਨੂੰ? ਬਰਨਾਲਾ ਦੀ ਜੇ ਗੱਲ ਕੀਤੀ ਜਾਵੇ ਤੇ ਬਰਨਾਲਾ ਦੀ ਡਿਵੈਲਪਮੈਂਟ ਵਾਸਤੇ ਕੀ ਕੁਝ ਮੰਗ ਜਿਹੜੀ ਹੈ ਲੋਕਾਂ ਦੀ?
ਹਾਂ, ਫਿਲਹਾਲ ਤਾਂ ਜੀ ਅਸੀਂ ਬਾਹਰੋਂ ਆ, ਮਤਲਬ ਮੋਗੇ ਜ਼ਿਲ੍ਹਾ ਰਹਿੰਦਾ ਸਾਡਾ, ਤੇ ਇਹ ਤਾਂ ਇੱਥੋਂ ਦੇ ਲੋਕੀ ਮਤਲਬ ਡਿਵੈਲਪਮੈਂਟ ਬਾਰੇ ਦੱਸ ਸਕਦੇ ਵੀ ਕਿੱਦਾਂ ਦੀ ਆ।
ਪਰ ਅੱਜ ਤੁਸੀਂ ਇੱਥੇ ਆਏ ਹੋ, ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ, ਭਗਵੰਤ ਮਾਨ ਵੀ ਆ ਰਹੇ ਨੇ। ਜੇ ਓਵਰਆਲ ਡਿਵੈਲਪਮੈਂਟ ਦੀ ਜੇ ਗੱਲ ਕੀਤੀ ਜਾਵੇ, ਪਿਛਲੇ ਢਾਈ ਤਿੰਨ ਸਾਲ ਲਗਭਗ ਹੋ ਗਏ ਨੇ ਸਰਕਾਰ ਨੂੰ ਤੇ ਅੱਜ ਚੋਣ ਪ੍ਰਚਾਰ ਵਾਸਤੇ ਆ ਰਹੇ ਨੇ, ਲੱਗਦਾ ਤੁਹਾਨੂੰ ਕਿ ਲੋਕ ਜਿਹੜੇ ਨੇ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਉਹਦੇ ਹੱਕ 'ਚ ਵੋਟ ਪਾਉਣਗੇ?
ਇਹ ਤਾਂ ਜੀ ਦੇਖੋ ਹੁਣ ਜਿਵੇਂ ਜੇ ਇਹਨਾਂ ਨੇ ਕੰਮ ਕੀਤੇ ਆ ਤਾਂ ਲੋਕਾਂ ਨੇ ਆਪਣੇ ਆਪ ਹੀ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮਤਲਬ ਸਾਨੂੰ ਅਗਲੀ ਵਾਰ ਲੋਕਾਂ ਤੋਂ ਵੋਟਾਂ ਮੰਗਣ ਦੀ ਲੋੜ ਨਹੀਂ, ਜੇ ਅਸੀਂ ਕੰਮ ਕਰਾਂਗੇ, ਤੇ ਜੇ ਉਹਨਾਂ ਨੇ ਕੰਮ ਕੀਤੇ ਆ ਤੇ ਲੋਕੀ ਉਹਨਾਂ ਦਾ ਸਾਥ ਵੀ ਦੇਣਗੇ ਜੀ। ਬਾਕੀ ਉਹਦੇ ਕਹਿਣੂ ਮੈਂ ਤੁਹਾਨੂੰ ਅੱਗੇ ਦੱਸਿਆ, ਅਸੀਂ ਬਾਹਰੋਂ ਜੇ ਇਲਾਕੇ ਦੇ ਹੋਗੇ ਫਿਰ ਤੁਹਾਨੂੰ ਪਤਾ ਕੀ ਕੰਮ ਆ।
ਇਲਾਕੇ ਦੀ ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮੋਗਾ ਤੋਂ ਆਏ ਨੇ ਔਰ ਇਹਨਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਕਿ ਜੇ ਸਰਕਾਰ ਨੇ ਜੇ ਕੰਮ ਕੀਤੇ ਨੇ ਤੇ ਲੋਕ ਜਿਹੜੇ ਨੇ ਉਹਨਾਂ ਦੇ ਕੰਮਾਂ ਨੂੰ ਮੋਹਰ ਲਗਾਉਣਗੇ। ਦੂਜੇ ਪਾਸੇ ਜੇ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਜਿਹੜਾ ਬੰਦੋਬਸਤ ਹੈ ਉਹ ਖਾਸਾ ਇੱਥੇ ਬੰਦੋਬਸਤ ਸਿਕਿਉਰਿਟੀ ਨੂੰ ਲੈ ਕੇ ਵੀ ਜਿਹੜਾ ਉਹ ਕੀਤਾ ਗਿਆ। ਜੇ ਸਟੇਜ ਦੀ ਗੱਲ ਕੀਤੀ ਹੈ, ਡੀ ਬਣਾਈ ਗਈ ਹੈ ਔਰ ਥਾਂ ਥਾਂ ਦੇ ਉੱਤੇ ਫੋਰਸ ਜਿਹੜੀ ਆ ਉਹ ਤੈਨਾਤ ਹੈ, ਤਾਂ ਕਿ ਇੱਥੇ ਅ, ਜਿਹੜਾ ਵੀ ਇੱਥੇ ਅ, ਆ ਰਿਹਾ, ਇੱਥੇ ਸੁਣਨ ਲਈ ਆ ਰਿਹਾ ਹੂੰ, ਜਿਹੜੇ ਅ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਵੋਲੰਟੀਅਰ ਨੇ ਅ, ਜਾਂ ਲੀਡਰ ਆ, ਉੱਥੇ ਆ ਰਹੇ ਨੇ, ਉਹਨਾਂ ਦੀ ਅ, ਜਿਹੜੀ ਆ ਅ, ਕਿਹਾ ਜਾ ਸਕਦਾ ਕਿ ਚੈਕਿੰਗ ਜਿਹੜੀ ਆ ਉਹਨਾਂ ਦੀ ਕੀਤੀ ਜਾ ਰਹੀ ਹੈ ਕਿਸੇ ਤਰ੍ਹਾਂ ਦੀ ਇੱਥੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਅ, ਸਮਾਂ ਜਿਹੜਾ ਦੱਸਿਆ ਜਾ ਰਿਹਾ ਉਹ ਕਰੀਬ ਡੇਢ ਅ, ਇੱਕ ਤੋਂ ਡੇਢ ਵਜੇ ਦਾ ਦੱਸਿਆ ਜਾ ਰਿਹਾ, ਜਦੋਂ ਅ, ਅਰਵਿੰਦ ਕੇਜਰੀਵਾਲ ਔਰ ਅ, ਭਗਵੰਤ ਸਿੰਘ ਮਾਨ ਇੱਥੇ ਪੁੱਜਣਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੇਖਣ ਵਾਲੀ ਇਹ ਹੋਏਗੀ ਅ, ਕਿ ਬਰਨਾਲਾ ਜਿਹੜਾ ਅ, ਉਪਚੁਣਾਵ ਜਿੱਥੇ ਹੋ ਰਹੇ ਨੇ ਬਰਨਾਲਾ ਦੀ ਵਿਧਾਨ ਸਭਾ ਸੀਟ ਤੇ, ਉਹਦੇ ਵਾਸਤੇ ਕੀ ਕੁਝ ਐਲਾਨ ਅ, ਜਿਹੜੇ ਆ ਇੱਥੋਂ ਸੀਐਮ ਭਗਵੰਤ ਸਿੰਘ ਮਾਨ ਕਰਦੇ ਨੇ ਔਰ ਅਰਵਿੰਦ ਕੇਜਰੀਵਾਲ ਕੀ ਗਰੰਟੀਆਂ ਇੱਥੇ ਲੋਕਾਂ ਨੂੰ ਦਿੰਦੇ ਨੇ। ਕੈਮਰਾਮੈਨ ਵਿਜੇ ਦੇ ਨਾਲ ਰਾਜਨ ਗੁਸਾਈ, ANB ਨਿਊਜ਼, ਬਰਨਾਲਾ।